ਅੱਜ ਤੁਹਾਨੂੰ ਕਣਕ ਦੀ ਇੱਕ ਟੌਪ ਦੀ ਕਿਸਮ ਦਿਖਾ ਰਹੇ ਹਾਂ, HD 3386 Pusa Delhi ਵਾਲਿਆਂ ਦੀ ਜਿਹੜੀ ਨਵੀਂ ਕਿਸਮ। ਇਸ ਸਾਲ ਕਾਫੀ ਕਿਸਾਨਾਂ ਨੇ ਟਰਾਇਲ ਦੇ ਤੌਰ 'ਤੇ ਅੱਧਾ ਕਿੱਲਾ, ਕਿੱਲਾ ਕਾਫੀ ਕਿਸਾਨਾਂ ਨੇ ਲਾਈ। ਹਰਪ੍ਰੀਤ ਸਿੰਘ ਕਮਾਲਪੁਰ ਦੇ ਖੇਤ ਦੀ ਫੁੱਲ ਵੀਡੀਓ ਤੁਹਾਡੇ ਸਾਹਮਣੇ ਆਪਾਂ ਲੈ ਕੇ ਆ ਰਹੇ ਹਾਂ। ਵੈਰਾਈਟੀ ਦੀ ਪੂਰੀ ਜਾਣਕਾਰੀ ਲੈ ਕੇ ਆਵਾਂਗੇ। ਇੱਕ ਨਵੀਂ ਵੈਰਾਈਟੀ ਆ, ਕੋਈ ਕਿਸੇ ਵੈਰਾਈਟੀ ਦੀ ਸੋਧ ਨਹੀਂ ਹੈਗੀ, ਕੋਈ 3086 ਦੀ ਸੋਧ ਨਹੀਂ ਆਪਾਂ ਇਹਨੂੰ ਕਹਿ ਸਕਦੇ। HD 3386 ਨਵੀਂ ਤਕਨੀਕ ਦੀ ਨਵੀਂ ਕਿਸਮ ਹੈ। ਆਜੋ ਵੀਡੀਓ ਨੂੰ ਦੇਖਦੇ ਹਾਂ ਪੂਰਾ।
ਕਿਉਂਕਿ ਹੁਣ ਕਣਕ ਦੀ ਫਸਲ ਹੈ ਜਿਹੜੀ ਜਮਾ ਪੱਕ ਚੁੱਕੀ ਹੈ। ਆਪਾਂ ਪਹਿਲਾਂ ਵੀ ਇਸ ਵੈਰਾਈਟੀ ਦੀ ਜਿਹੜੀ ਵੀਡੀਓ ਬਣਾਈ ਸੀ, ਇਹ HD 3386 ਆ, ਕਿਸਾਨ ਹਰਪ੍ਰੀਤ ਸਿੰਘ ਦੇ ਖੇਤ ਦੇ ਵਿੱਚ ਲੱਗੀ ਹੋਈ ਆ। ਬਿਲਕੁਲ ਜਿਹੜੀ ਨਵੀਂ ਕਿਸਮ ਹੈ, ਨਵੀਂ। ਹੁਣ ਕੁਝ ਕੁ ਇਸ ਤਰ੍ਹਾਂ ਹੀ ਕਿਸਮਾਂ ਹੈਗੀਆਂ ਨੇ, ਕੁਝ ਕੁ ਸੋਧ ਕਰਕੇ ਬਣਾਈਆਂ ਜਾਂਦੀਆਂ ਨੇ। ਇੱਕ ਅਲੱਗ ਕਿਸਮ ਹੈਗੀ, ਪੂਸਾ ਦਿੱਲੀ ਵਾਲਿਆਂ ਦੀ ਕਿਸਮ ਹੈ HD 3386। ਕਾਫੀ ਕਿਸਾਨਾਂ ਦੇ ਥੋੜ੍ਹਾ ਥੋੜ੍ਹਾ ਜਿਹੜਾ ਪਲਾਟ ਲੱਗਿਆ ਹੋਇਆ। ਅੱਜ ਹਰਪ੍ਰੀਤ ਦੇ ਪਲਾਟ ਦੇ ਵਿੱਚ ਖੜ੍ਹੇ ਹਾਂ। ਇੱਕ ਬੱਲੀ ਦੇ ਵਿੱਚ ਦਾਣਿਆਂ ਦੀ ਸੰਖਿਆ ਵੀ ਪਤਾ ਕਰਾਂਗੇ ਤੇ ਮੱਖੀ ਦੇ ਮਤਲਬ ਸੰਖਿਆ ਕਿੰਨੀ ਉਹ ਵੀ ਪਤਾ ਕਰਾਂਗੇ ਤੇ ਵੈਰਾਈਟੀ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਪਿੰਡ ਦੱਸ ਦਿਓ ਆਪਣਾ।
ਮੇਰਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਜ਼ਿਲ੍ਹਾ ਸੰਗਰੂਰ।
ਤੇ ਬਾਈ ਜਿਹੜੀ HD 3386 ਆ, ਇਹ ਬਿਲਕੁਲ ਨਵੀਂ ਕਿਸਮ ਹੈ, ਪੂਸਾ ਦਿੱਲੀ ਵਾਲਿਆਂ ਦੀ ਇਸ ਵਾਰ ਜਿਹੜੀ ਰਿਲੀਜ਼ ਕੀਤੀ ਗਈ ਕਿਸਮ ਹੈਗੀ। ਪਹਿਲਾਂ ਤਾਂ ਬਈ ਇਹਦਾ ਜਿਹੜਾ ਬੀਜ ਬਿਜਾਰਾ ਕਰਿਆ, ਕਿਉਂਕਿ ਜਦੋਂ ਆਪਾਂ ਨੇ ਪਹਿਲਾਂ ਦੀ ਸੀਗੀ ਤੇ ਅੱਜ ਕਣਕ ਜਮਾ ਕੰਪਲੀਟ ਨਿਸਰ ਚੁੱਕੀ ਹੈ, 5-4 ਦਿਨਾਂ ਵਿੱਚ ਇਹਦੀ ਹਾਰਵੈਸਟਿੰਗ ਹੋ ਜਾਣੀ ਹੈ। ਪਹਿਲਾਂ ਤਾਂ ਬੀਜ ਬਿਜਾਰਾ ਕਿੰਨੀ ਤਰੀਕ ਨੂੰ ਕਰਿਆ ਬਾਈ ਇਹਦਾ?
ਇਹ ਬਈ ਆਪਾਂ 14, ਸ਼ਾਇਦ 14 ਕੁ ਨਵੰਬਰ 2023 ਨੂੰ ਇਹਦੀ ਬਿਜਾਈ ਹੋਈ ਹੋਈ ਆ।
ਅੱਛਾ ਜੀ, ਤੇ ਬੀਜ ਕਿੰਨਾ ਪਾਇਆ ਸੀ ਬਾਈ ਫਿਰ?
ਬੀਜ ਇਹਦਾ ਤਕਰੀਬਨ ਆਪਾਂ ਨੇ 30 ਕੁ ਕਿਲੋ, 25-30 ਕਿਲੋ ਦੇ ਨਾਲ ਏਕੜ ਦੀ ਬਿਜਾਈ ਕੀਤੀ ਸੀ।
ਅੱਛਾ, ਏਕੜ ਤੇ ਬਿਜਾਈ ਕੀਤੀ।
ਹਾਂ,
ਤੇ DAP ਕਿੰਨੀ ਪਾਈ ਇਹ 'ਚ?
DAP ਤਕਰੀਬਨ 55-60 ਕਿਲੋ।
60 ਕਿਲੋ।
ਹਾਂ।
ਤੇ ਬਾਈ ਜਿਵੇਂ ਪਹਿਲਾਂ ਲਾ ਲਓ ਵੀ ਮੰਨਦੇ ਆਪਾਂ ਇਹ ਨਵੀਂ ਕਿਸਮ ਹੈ, HD 3386 ਨਵੀਂ ਕਿਸਮ ਹੈ। ਪਹਿਲਾਂ ਜਿਵੇਂ 2967 ਜਾਂ 3086 ਹੋਰ ਕਾਫੀ ਕਿਸਮਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਜਿਵੇਂ ਯੈਲੋ ਰਸਟ ਦੀ ਕਾਫੀ ਪ੍ਰੋਬਲਮ ਹੁੰਦੀ ਸੀ ਤੇ ਹੋਰ ਕਾਫੀ ਬਿਮਾਰੀਆਂ ਆਉਂਦੀਆਂ, ਝਾੜ ਜ਼ਿਆਦਾ ਘਟਦਾ। ਇਹਦੇ ਵਿੱਚ ਬਿਮਾਰੀਆਂ ਨੂੰ ਲੈ ਕੇ ਜਾਂ ਗਰੋਥ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਵੱਖਰਾ ਵੈਰਾਈਟੀ ਦੇ ਵਿੱਚ?
ਬਈ ਇਹ ਵੈਰਾਈਟੀ ਪੂਸਾ, IRI Pusa ਦੀ ਵੈਰਾਈਟੀ ਆ। ਇਸ ਸਾਲ ਹੀ ਯੂਨੀਵਰਸਿਟੀ ਨੇ ਰਿਲੀਜ਼ ਕੀਤੀ ਹੋਈ ਵੈਰਾਈਟੀ ਆ ਤੇ ਇਹਦੇ ਵਿੱਚ ਕੋਈ ਜ਼ਿਆਦਾ ਨਾ ਮੈਗਨੀਜ਼ ਦੀ ਕੋਈ ਇੱਕ ਸਪਰੇਅ ਹੋਰ ਮੈਗਨੀਜ਼ ਦੀ ਹੋਈ ਹੋਈ ਹੈ ਇਹਦੇ ਉੱਤੇ, ਕੋਈ ਵੀ ਆਪਾਂ ਪੀਲੀ ਕੁੰਗੀ ਜਾਂ ਲਿਓਸਿਨ, ਇਹਦਾ ਕੱਦ ਦੂਜੀਆਂ ਵੈਰਾਈਟੀਆਂ ਨਾਲੋਂ ਥੋੜ੍ਹਾ ਜਿਹਾ ਛੋਟਾ, ਕੋਈ ਲਿਓਸਿਨ ਵਗੈਰਾ ਦੀ ਸਪਰੇਅ ਨਹੀਂ ਕੀਤੀ।
ਅੱਛਾ ਜੀ, ਮੰਨ ਲਓ ਵੀ ਬੌਣੇ ਕੱਦ ਦੀ ਵੈਰਾਈਟੀ ਕਹਿ ਸਕਦੇ ਹਾਂ ਆਪਾਂ, ਜਿਵੇਂ 9800 ਸੈਂਟੀਮੀਟਰ ਦੀ ਜਿਹੜੀ।
ਇਹਦਾ ਹਾਈਟ 98, ਤਕਰੀਬਨ 98 ਕੁ ਸੈਂਟੀਮੀਟਰ ਇਹ ਹਾਈਟ ਹੈ ਇਹਦੀ।
ਅੱਛਾ ਜੀ।
ਹਾਂ ਜੀ।
ਤੇ ਪੱਕਣ ਦਾ ਸਮਾਂ ਬਈ ਕਿੰਨਾ ਦੱਸਿਆ ਜੀ ਵੈਰਾਈਟੀ ਯੂਨੀਵਰਸਿਟੀ ਨੇ ਉਦੋਂ?
ਪੱਕਣ ਦਾ ਸਮਾਂ ਇਹ 150 52 ਕੁ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂ।
ਤੇ ਬਾਈ ਜਿਵੇਂ ਛਿੱਟੇ ਦੀ ਲੰਬਾਈ ਜਿਹੜੀ ਕਿਸਾਨ ਉਹ ਕਾਫੀ ਹੈ। ਤੇ ਬਾਈ ਜੇ ਗੱਲ ਕਰੀਏ ਇੱਕ ਬੱਲੀ ਦੇ ਵਿੱਚ ਦਾਣਿਆਂ ਦੀ ਸੰਖਿਆ ਕਿੰਨੀ ਕੁ ਹੈਗੀ?
ਇਹਦੇ ਵਿੱਚ ਅਸੀਂ ਦਾਣਿਆਂ ਦੀ ਸੰਖਿਆ 65 ਤੋਂ ਲੈ ਕੇ 70 ਦਾਣੇ ਬੱਲੀ ਦੇ ਵਿੱਚ ਦਾਣੇ ਨੇ ਤੇ ਇਹਦੀ ਆਪਣੀ ਬੱਲੀ ਗੁੰਦਮੀ ਬੱਲੀ ਆ ਤੇ ਸੋਹਣੀ, ਦੇਖੋ ਕਿੰਨੀ ਸੋਹਣੀ ਬੱਲੀ ਲੱਗਦੀ ਆ।
ਠੀਕ ਹੈ ਜੀ।
ਹਾਂ ਜੀ।
ਤੇ ਜਿਵੇਂ ਲਾ ਲਓ ਬਾਈ ਵੀ 65 ਤੋਂ 70 ਐਵਰੇਜ ਕੱਢਦੇ ਆ, ਕਿਸੇ 'ਚ 65 ਦਾਣੇ ਵੀ ਨੇ, ਕਿਸੇ 'ਚ 68 ਦਾਣੇ ਨੇ, ਕਿਸੇ ਦੇ ਵਿੱਚ 70 ਦਾਣੇ ਵੀ ਹੈਗੇ ਆ।
ਹਾਂ, 70। ਹਾਂਜੀ।
ਤੇ ਹੋਰ ਬਈ ਕਿਸਾਨਾਂ ਨੂੰ ਇਸ ਵੈਰਾਈਟੀ ਬਾਰੇ ਕੀ ਦੱਸਣਾ ਚਾਹੁੰਦੇ ਵੀ ਅਗਲੇ ਸਾਲ ਇਹ ਵੈਰਾਈਟੀ ਕਾਫੀ ਏਰੀਏ ਦੇ ਵਿੱਚ ਲੱਗਣੀ ਹੈ, ਬਾਕੀ ਇਹਦਾ 5-4 ਦਿਨਾਂ ਦੇ ਵਿੱਚ ਜਦੋਂ ਕੱਟੀ ਜਾਣੀ ਹੈ ਇਹਦਾ ਝਾੜ ਜਿਹੜਾ ਮਤਲਬ ਪ੍ਰੋਪਰ ਆਉਣਾ। ਇਹ ਮਸ਼ੀਨ ਨਾਲ ਵਢਾਉਣੀ ਹੈ, ਹੱਥੀਂ ਵਢਾਉਣੀ ਹੈ ਬਾਈ ਇਹ?
ਇਹ ਬਈ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਹੱਥੀਂ ਤਿਆਰ ਆ, ਇੱਕ ਅੱਧੇ ਦਿਨ 'ਚ ਇਹਦੀ ਹੱਥੀਂ ਕਟਾਈ ਕਰਾਵਾਂਗੇ।
ਅੱਛਾ।
ਹਾਂਜੀ।
ਹਾਂਜੀ ਬਾਈ, ਹੱਥੀਂ ਕਟਾਈ ਦੇ ਨਾਲ ਨਾ ਤਾਂ ਬੀਜ ਨਹੀਂ ਮਿਕਸ ਹੁੰਦਾ ਨਾ?
ਨਹੀਂ ਹੁੰਦਾ ਜੀ, ਹਾਂ। ਤੇ ਇਹਦਾ ਅਸੀਂ ਕਿਸਾਨ ਭਰਾਵਾਂ ਨੂੰ ਐਂ ਕਹਿੰਦੇ ਆ ਥੋੜ੍ਹੇ ਤੋਂ ਥੋੜ੍ਹਾ ਵੀ 10 ਕਿੱਲੋ 15 ਕਿੱਲੋ ਜਿਹੜਾ ਆਪਣੇ ਅੱਧੇ ਏਕੜ ਦੇ ਵਿੱਚ ਜਾਂ ਇੱਕ ਕਿੱਲੇ ਦੀ ਬਿਜਾਈ ਕਰਨੀ ਆ ਤਾਂ ਬੀਜ ਇਹਦਾ ਲਿਜਾ ਸਕਦਾ ਜੀ।
ਤੇ ਬਾਈ ਯੂਰੀਆ ਕਿੰਨੀ ਪਾਈ ਸੀ ਇਹ 'ਚ?
ਯੂਰੀਆ ਇਹਦੇ ਵਿੱਚ ਤਕਰੀਬਨ 3 ਬੈਗ।
ਅੱਛਾ, 3 ਬੈਗ ਪਾਏ ਸੀਗੇ।
ਹਾਂ, 3 ਬੈਗ।
ਠੀਕ ਹੈ। ਜ਼ਮੀਨ ਬਾਈ ਇਹਨੂੰ ਕਿਸ ਤਰ੍ਹਾਂ ਹੀ ਚਾਹੀਦੀ ਹੈ ਜਾਂ ਜਿਹੜੀ ਮਰਜ਼ੀ ਜ਼ਮੀਨ 'ਚ ਬੰਦਾ ਲਾ ਸਕਦਾ?
ਜਿਹੜੀ ਮਰਜ਼ੀ ਦੀ ਜ਼ਮੀਨ 'ਚ ਲੱਗ ਸਕਦੀ ਹੈ ਜੀ। ਵੈਸੇ ਸਾਡੀ ਜ਼ਮੀਨ ਰੇਸਲੀ ਜ਼ਮੀਨ ਆ, ਇਹਨੂੰ ਆਪਾਂ ਡਾਕਰ ਜ਼ਮੀਨਾਂ ਦੇ ਵਿੱਚ ਨਹੀਂ ਗਿਣ ਸਕਦੇ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਬਈ ਜਿਵੇਂ ਹੁਣ ਹਰ ਸਾਲ ਨਵੀਆਂ ਕਿਸਮਾਂ ਲੱਗਦੀਆਂ ਨੇ, ਵਿੱਚ ਸੋਸ਼ਲ ਮੀਡੀਆ 'ਤੇ ਚੰਗੀ ਕਿਸਮ ਨੂੰ ਭੰਡਿਆ ਵੀ ਜਾਂਦਾ, ਵਿੱਚ ਤਾਂ ਇਹ ਵੀ ਕਹਿ ਰਹੇ ਆ ਵੀ ਯਾਰ ਵੀ ਇਹ ਵੀ 33 ਜਿਹੜੀ 3086 ਹੈ ਉਹਦੀ ਸੋਧ ਕੀਤੀ ਹੋਈ ਹੈ, ਕੀ ਉਹਦੀ ਸੋਧ ਹੈ ਜਾਂ ਵੱਖਰੀ ਹੈ ਉਹ ਤੋਂ ਤਾਂ ਇਹ ਸਾਰਾ ਕੁਛ?
ਬਈ ਯੂਨੀਵਰਸਿਟੀ ਡਾਇਰੈਕਟਰ ਸਾਹਿਬ ਨੇ ਦੱਸਿਆ ਸੀਗਾ 3386 ਤੋਂ ਇੱਕ ਵੱਖਰੀ ਕਿਸਮ ਅਤੇ ਅਲੱਗ ਤਰ੍ਹਾਂ ਦੀ ਕਿਸਮ, ਅਤੇ ਇਹ ਵਰਾਇਟੀਆਂ ਜਿਹੜੀਆਂ ਆ ਰਹੀਆਂ ਨੇ ਜਿਵੇਂ 18 ਆਪਣਾ 3386, 1885, ਇਹ ਟੈਂਪਰੇਚਰ ਨੂੰ ਸਹਾਰਨ ਵਿੱਚ ਸਹਾਇਕ ਸਿੱਧ ਹੁੰਦੀਆਂ ਨੇ ਇਹ ਵਰਾਇਟੀਆਂ। ਜਿਹੜਾ ਆਪਣੇ ਪਿਛਲੇ ਤੋਂ ਪਿਛਲੇ ਸਾਲ ਟੈਂਪਰੇਚਰ ਇੱਕੋ ਲਖਤ ਵੱਧ ਗਿਆ ਸੀਗਾ ਅਤੇ ਕਣਕਾਂ ਦੇ ਝਾੜ ਤਕਰੀਬਨ ਬਹੁਤ ਘੱਟ ਗਏ ਸੀਗੇ।
ਠੀਕ ਹੈ।
ਜਿਹੜੀਆਂ ਇਹ ਵਰਾਇਟੀਆਂ ਨੇ ਇਹਨਾਂ ਦੇ ਵਿੱਚ ਟੈਂਪਰੇਚਰ ਨੂੰ ਸਹਾਰਨ ਦੀ ਸ਼ਕਤੀ ਹੁੰਦੀ ਹੈ ਜੀ।
ਅੱਛਾ, ਜਿਵੇਂ ਲਾ ਲਓ ਕੁਛ ਕੁ ਵੈਰਾਈਟੀਆਂ ਇਸ ਤਰ੍ਹਾਂ ਹੀ ਹੁੰਦੀਆਂ ਨੇ, ਜ਼ਿਆਦਾ ਠੰਡ 'ਚੋਂ ਆਉਂਦੀਆਂ ਨੇ, ਜਦੋਂ ਉਹਨਾਂ ਨੂੰ ਗਰਮੀ ਸਹਾਰਨੀ ਪੈਂਦੀ ਹੈ ਤਾਂ ਸਟ੍ਰੈਸ ਮੰਨਦੀਆਂ ਨੇ, ਇੱਕ ਉਹ ਲਾਟ ਜਿਹੀ ਨਿਕਲ ਜਾਂਦੀ ਹੈ।
ਹਾਂਜੀ ਹਾਂ।
ਕੋਈ ਇਸ ਤਰ੍ਹਾਂ ਦੀ ਕੋਈ ਪੋਟਾਸ਼ ਵਗੈਰਾ ਜਾਂ NPK ਵਗੈਰਾ ਕਰਨਾ ਪਿਆ ਫਿਰ ਇਹਦੇ ਉੱਪਰ ਜਦੋਂ ਕੋਈ ਮੰਨ ਲਾ ਇੱਕੋ ਲਖਤ ਠੰਡ ਤੋਂ ਗਰਮੀ ਦੇ ਵਿੱਚ ਆਈ ਹੈ?
ਬਈ ਆਪਾਂ 13-0-45 ਦੀ ਸਪਰੇਅ ਕਈ ਵਾਰ ਕਰ ਦਿੰਦੇ ਹਾਂ ਅਤੇ ਇਸ ਵਾਰ ਤਾਂ ਮੌਸਮ ਤਕਰੀਬਨ ਵਧੀਆ ਸੀਗਾ, ਹੁਣ ਤੱਕ ਦੇਖੋ ਠੰਡ ਰਹੀ ਆ, ਇਸ ਵਾਰ ਕੋਈ ਪ੍ਰੋਬਲਮ ਨਹੀਂ ਆਈ।
ਤੇ ਫਿਰ ਕਿਸਾਨਾਂ ਨੂੰ ਬੀਜ ਇਹ ਦੇਵੋਗੇ ਕਿੱਲੇ ਕਿੱਲੇ ਦਾ?
ਹਾਂ, ਕਿੱਲੇ ਕਿੱਲੇ ਦਾ ਤਕਰੀਬਨ 10-10 ਕਿੱਲੋ ਦੇਣ ਦੀ ਕੋਸ਼ਿਸ਼ ਕਰਾਂਗੇ। ਹਾਂ,
10-10 ਕਿੱਲੋ ਦੇਣ ਦੀ। ਬਾਕੀ ਬਈ ਜਿਹੜਾ ਝਾੜ ਹੋਊਗਾ, ਝਾੜ ਕਿਸਾਨ ਆ ਜਿਹੜਾ ਆਪਣੇ ਨਾਲ ਸਾਂਝਾ ਕਰੂਗਾ। ਬਈ ਜਦੋਂ ਇਹ ਵੈਰਾਈਟੀ ਕੱਟੀ ਕੇ ਕੰਡੇ ਤੇ ਵਜਨ ਕਰਾ ਦਿਓ, ਇੱਕ ਵੀਡੀਓ ਤੁਹਾਡੀ ਕਿਸਾਨਾਂ ਤੱਕ ਹੋਰ ਪਹੁੰਚਾਵਾਂਗੇ। ਕਿਉਂਕਿ ਬਈ ਇੱਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਇੱਕ ਵੀਡੀਓ ਬਣਾਉਣ ਦੇ ਨਾਲ ਜਿਹੜੀ ਵੈਰਾਈਟੀ ਦੇ ਲੱਛਣਾਂ ਬਾਰੇ ਨਹੀਂ ਪਤਾ ਲੱਗਦਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਵੈਰਾਈਟੀ ਦੇ ਵਿੱਚ ਕੁਛ ਨਹੀਂ ਸੀਗਾ ਨਾ, ਆਪਾਂ ਉਹਦੇ ਵਿੱਚ ਉਦੋਂ ਇਹ ਦੇਖ ਸਕਦੇ ਆ ਵੀ ਮੱਕੀ 'ਚ ਦਾਣੇ ਕਿੰਨੇ ਹੋਣਗੇ।
ਬਿਲਕੁਲ ਬਿਲਕੁਲ।
ਕਿਉਂਕਿ ਉਦੋਂ ਬਈ ਉਸ ਤੋਂ ਬਾਅਦ ਲਾ ਲਓ ਵਿੱਚ ਵੈਰਾਈਟੀਆਂ ਦੇ ਬੱਲੇ, ਇਹਦੇ ਕਣਕ ਦੀ ਬੱਲੀ ਦੇ ਵਿੱਚ ਦਾਣੇ ਨਹੀਂ ਪਏ, ਮੱਕੀ ਦੇ ਵਿੱਚ ਦਾਣੇ ਵੀ ਨਹੀਂ ਪਏ, ਉਦੋਂ ਆਪਾਂ ਕੋਈ ਅੰਦਾਜ਼ਾ ਨਹੀਂ। ਅੱਜ ਇਹਨੂੰ ਅੰਦਾਜ਼ਾ ਆਪਾਂ ਲਾ ਸਕਦੇ। ਤੁਹਾਡਾ ਮੈਨਾ ਕਿੰਨੇ ਕੁ ਤੱਕ ਝਾੜ ਤੱਕ ਜਾ ਸਕਦੀ ਹੈ ਇਹ?
ਇਹ ਝਾੜ ਤਕਰੀਬਨ ਇਹਦਾ ਯੂਨੀਵਰਸਿਟੀ ਨੇ ਔਸਤ ਝਾੜ 34 ਆਹ 23-24 ਕੁਇੰਟਲ ਦੱਸਿਆ ਹੋਇਆ, ਅਤੇ ਸਾਨੂੰ ਇਹਦੇ ਵਿੱਚੋਂ ਜਿਵੇਂ ਬੱਲੀਆਂ ਦੇ ਵਿੱਚ ਦਾਣਿਆਂ ਦੀ ਗਿਣਤੀ ਵੱਧ ਆ, ਅਤੇ ਸਾਨੂੰ ਇਹ ਵੈਰਾਈਟੀ 27-28 ਕੁਇੰਟਲ ਤੱਕ ਝਾੜ ਦੇਣ ਦੀ ਸਮਰੱਥਾ ਇਹ ਰੱਖਦੀ ਆ।
ਠੀਕ ਹੈ।
ਹਾਂਜੀ, ਵੀ ਸਾਨੂੰ ਆਸ ਆ ਵੀ ਸਾਡੇ ਖੇਤ ਦੇ ਵਿੱਚ ਇਹ 26, 27, 28 ਕੁਇੰਟਲ ਝਾੜ ਇਹਦਾ ਆ ਸਕਦਾ ਜੀ।
ਠੀਕ
ਵਧੀਆ ਵੈਰਾਈਟੀ ਆ, ਗੁੰਦਮੀਆਂ ਇਹਦੀਆਂ ਬੱਲੀਆਂ ਨੇ।
ਠੀਕ ਹੈ।
ਅਤੇ ਹੋਰ ਵੀ ਜਿਵੇਂ ਇਹ ਵੈਰਾਈਟੀ ਦੂਜੀਆਂ ਕਿਸਮਾਂ ਦੇ ਨਾਲੋਂ ਤਕਰੀਬਨ 4 ਤੋਂ ਲੈ ਕੇ 7 ਦਿਨ ਇਹਦਾ ਜਿਹੜਾ ਫਲਾਵਰਿੰਗ ਟਾਈਮ ਆ ਦੂਜੀਆਂ ਵੈਰਾਈਟੀਆਂ ਦੇ ਨਾਲੋਂ ਪਹਿਲਾਂ ਹੋ ਜਾਂਦਾ, ਤਾਂ ਹੀ ਇਹ ਟੈਂਪਰੇਚਰ ਸਹਾਰਨ ਦੀ ਸਮਰੱਥਾ ਇਹ ਵੈਰਾਈਟੀਆਂ ਰੱਖਦੀਆਂ ਨੇ।
ਅੱਛਾ ਜੀ, ਜਿਵੇਂ ਲਾ ਲਓ ਵਿੱਚ ਕਿਸਮਾਂ ਹੁੰਦੀਆਂ ਨੇ, ਠੰਡ ਦੇ ਵਿੱਚ ਜਿਹੜਾ ਮੰਨ ਕੇ ਚੱਲੋ ਨਿਸਾਰਾ ਘੱਟ ਕਰਦੀਆਂ ਨੇ, ਗਰਮੀ ਦੇ ਵਿੱਚ ਆ ਜਾਂਦੀਆਂ ਨੇ। ਇਹ ਜਿਹੜਾ ਨਿਸਾਰਾ ਹੈ ਮੰਨ ਕੇ ਚੱਲੋ ਇਕਸਾਰ ਨਕਸਾਰਾ ਕਰਦੀ ਹੈ ਇਸ ਤਰ੍ਹਾਂ ਵੀ।
ਹਾਂਜੀ, ਹਾਂ, ਇੱਕਸਾਰ ਨਸਾਰਾ ਹੁੰਦਾ ਅਤੇ ਇਹਦੀ ਜਿਹੜੀ ਟੀਲਰਿੰਗ ਆ ਵੈਰਾਈਟੀ, ਸਾਰੀਆਂ ਹੁਣ ਜਿਹੜੀਆਂ ਵੈਰਾਈਟੀਆਂ ਆਈਆਂ ਨੇ ਸਭ ਤੋਂ ਵੱਧ ਇਹ ਟਿਲਰਿੰਗ ਕਰਦੀ ਹੈ, ਇਹਦਾ ਫਲਾਵਟ ਬਾਹਲੀ ਜ਼ਿਆਦਾ ਆ।
ਠੀਕ ਹੈ। ਅੱਛਾ ਜੀ।
ਹਾਂਜੀ, ਟਿਲਰਿੰਗ ਇਹਦੀ ਇਹ ਘੱਟ ਬੀਜ ਦੇ ਨਾਲ ਵੀ ਆਪਾਂ ਇਹ ਤੋਂ ਵਧੀਆ ਝਾੜ ਲੈ ਸਕਦੇ ਹਾਂ। ਇਹਦੀ ਟਿਲਰਿੰਗ ਵੈਰਾਈਟੀ ਦੀ ਬਹੁਤ ਜ਼ਿਆਦਾ ਟਿਲਰਿੰਗ ਹੈ।
ਲਗਭਗ ਜੀ 100 ਕੁ ਦਿਨ ਦੇ ਲਗਭਗ ਇਹ ਪੂਰਾ ਨਿਸਾਰਾ ਕੰਪਲੀਟ ਲੈ ਜਾਂਦੀ ਹੈ।
ਹਾਂਜੀ, ਹਾਂ,
ਠੀਕ ਹੈ। ਵੈਰਾਈਟੀ ਤਾਂ
100 ਨਹੀਂ ਆਪਾਂ ਕਹਿ ਸਕਦੇ, ਤਕਰੀਬਨ 90-95 ਦਿਨਾਂ ਦੇ ਵਿੱਚ ਇਹ ਨਸਾਰਾ ਲੈ ਜਾਂਦੀ ਹੈ ਜੀ।
ਪੱਕ ਜੂ ਫਿਰ 145 50 ਦਿਨਾਂ ਦੇ ਲਗਭਗ?
ਹਾਂਜੀ, ਹਾਂ, ਪੱਕ ਜੂ।
ਠੀਕ ਹੈ, ਸ਼ੁਕਰੀਆ ਬਾਈ, ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਕੱਟੀ।